12 ਜਨਵਰੀ ਨੂੰ ਇੱਥੋਂ ਭਰਤੀ ਹੋਇਆ ਤੇ ਉਸ ਤੋਂ ਬਾਅਦ 12 ਮਾਰਚ ਨੂੰ ਡੈਥ ਹੋ ਗਈ। ਸਾਡੀ ਲਾਸਟ ਗੱਲਬਾਤ ਉਹਦੀ ਜਿਹੜੀ 3 ਮਾਰਚ ਤੱਕ ਹੋਈ, ਉਸ ਤੋਂ ਬਾਅਦ ਨਹੀਂ ਹੋਈ ਉਹਦੀ।
ਤੋਂ ਬਾਅਦ ਤੇ ਫਿਰ ਕਿੱਦਾਂ ਪਤਾ ਲੱਗਾ ਤੁਹਾਨੂੰ?
ਫਿਰ ਅਸੀਂ ਵੇਟ ਕਰਦੇ ਰਹੇ, ਉਹਨੇ ਜਾਣ ਲੱਗਾ ਕਹਿਣ ਲੱਗਾ ਕਿ ਮੈਂ 15-20 ਦਿਨ ਬਾਰਡਰ 'ਤੇ ਨੇ, ਮੇਰਾ ਕੰਟੈਕਟ ਨਹੀਂ ਹੋਣਾ ਤੁਹਾਡੇ ਨਾਲ। ਅਸੀਂ 15-20 ਦਿਨ ਦੀ ਬਜਾਏ ਕਾਫੀ ਦਿਨ ਵੇਟ ਕੀਤਾ, ਫਿਰ ਸਾਨੂੰ ਪਤਾ ਲੱਗਾ ਉਹਦੇ ਦੋਸਤਾਂ ਨੇ ਦੱਸਿਆ ਕਿ ਇਹਦੀ ਡੈਥ ਹੋ ਚੁੱਕੀ ਹੈ।
ਘਰ ਦੇ ਹਾਲਾਤ ਕਿੱਦਾਂ, ਘਰ ਦੇ ਵਿੱਚ ਹੋਰ ਕੌਣ ਕਮਾਉਣ ਵਾਲਾ?
ਤੇ ਮੇਰੇ ਪਿਤਾ ਜੀ ਹਨ, ਉਹ ਵਿਚਾਰੇ ਬਜ਼ੁਰਗ, ਉਹਨਾਂ ਕੋਲ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੈ, ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਜਨਵਰੀ ਦੇ ਵਿੱਚ ਇਹ ਯੂਕਰੇਨ ਜਾਂਦਾ, ਪਰ ਉੱਥੋਂ ਦੇ ਜਿਹੜੇ ਹਾਲਾਤ ਨੇ ਉਹ ਬੱਤਰ ਹੋ ਗਏ ਤੇ ਨੌਜਵਾਨ ਦੀ ਉੱਥੇ ਡੈਥ ਹੋ ਗਈ। ਇਸ ਘਰ ਦੀ ਤਸਵੀਰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿਉਂਕਿ Punjab ਦੇ ਵਿੱਚ ਇੱਦਾਂ ਦੇ ਬਹੁਤ ਨੌਜਵਾਨ ਹੈਗੇ ਨੇ ਜੋ ਆਪਣੀ ਘਰ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਬਾਹਰ ਦੇ ਮੁਲਕਾਂ ਦਾ ਜਿਹੜਾ ਰੁੱਖ ਕਰ ਰਹੇ ਨੇ, ਪਰ ਉੱਥੇ ਜਾ ਕੇ ਕੀ ਘਟਨਾ ਵਾਪਰੀ ਉਹ ਗੱਲਬਾਤ ਕਰਾਂਗੇ। ਪਰਿਵਾਰਕ ਮੈਂਬਰ ਵੀ ਸਾਡੇ ਨਾਲ ਨੇ, ਉਹਨਾਂ ਦੇ ਚਾਚਾ ਜੀ। ਚਾਚਾ ਜੀ, ਸਭ ਤੋਂ ਪਹਿਲਾਂ ਤੇ ਉਮਰ ਕਿੰਨੀ ਸੀ ਬੱਚੇ
ਉਮਰ ਉਹਨਾਂ ਦੀ 30 ਸਾਲ ਸੀਗੀ ਜੀ।
ਤੇ ਮੈਰਿਜ ਤੇ ਕਿੰਨੇ ਬੱਚੇ ਉਹਨਾਂ ਦੇ
ਹਾਂਜੀ, ਮੈਰਿਜ। ਬੱਚੇ ਉਹਨਾਂ ਦੇ ਦੋ ਸੀਗੇ, ਇੱਕ ਦਾ ਨਾਮ ਅਰਮਾਨਦੀਪ ਸਿੰਘ ਬੇਟਾ 6 ਸਾਲ ਦਾ, ਬੇਟੀ 3 ਸਾਲ ਦੀ ਹੈ ਗੁਰਨਾਜ ਕੌਰ।
ਤੇ ਕੀ ਕਰਨ ਵਾਸਤੇ ਉੱਥੇ ਗਿਆ ਸੀ?
ਵੇਖੋ, ਟੂਰਿਸਟ ਵਿੱਚ ਇੱਥੇ ਗਏ ਸੀਗੇ, ਉੱਥੇ ਜਾ ਕੇ ਜੀ ਉਹ ਭਰਤੀ ਹੋ ਗਏ ਆ।
ਉੱਥੇ ਜਾ ਕੇ ਭਰਤੀ ਹੋ ਅੱਛਾ, ਜਿਹੜਾ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਉੱਧਰੋਂ ਕਿ ਤੁਸੀਂ ਭਰਤੀ ਹੋ ਸਕਦੇ ਹੋ, ਤੇ ਉੱਥੇ ਜਾ ਕੇ ਭਰਤੀ ਹੋ ਗਿਆ।
ਹਾਂਜੀ
ਕਿੰਨਾ ਚਿਰ ਉਹਨੇ ਡਿਊਟੀ ਨਿਭਾਈ?
ਜੀ ਜੀ। ਡਿਊਟੀ ਨਿਭਾਈ ਉਹਨੇ। ਵੇਖੋ ਜੀ, 12 ਜਨਵਰੀ ਨੂੰ ਇੱਥੋਂ ਭਰਤੀ ਹੋਇਆ ਤੇ ਉਸ ਤੋਂ ਬਾਅਦ 12 ਮਾਰਚ ਨੂੰ ਡੈਥ ਹੋ ਗਈ ਜੀ।
12 ਮਾਰਚ ਦਾ। ਕੋਈ ਗੱਲਬਾਤ ਹੁੰਦੀ ਸੀ
ਸਾਡੀ ਲਾਸਟ ਗੱਲਬਾਤ ਉਹਦੀ ਜਿਹੜੀ 3 ਮਾਰਚ ਤੱਕ ਹੋਈ ਹੈ ਜੀ।
3 ਮਾਰਚ ਤੱਕ, ਉਸ ਤੋਂ ਬਾਅਦ ਤੇ ਫਿਰ ਕਿੱਦਾਂ ਪਤਾ ਲੱਗਾ ਤੁਹਾਨੂੰ?
ਜੀ, ਉਸ ਤੋਂ ਬਾਅਦ ਨਹੀਂ ਹੋਈ ਉਹਦੀ। ਫਿਰ ਅਸੀਂ ਵੇਟ ਕਰਦੇ ਰਹੇ, ਉਹਨੇ ਜਾਣ ਲੱਗਾ ਕਹਿਣ ਲੱਗਾ ਕਿ ਮੈਂ 15-20 ਦਿਨ ਬਾਰਡਰ 'ਤੇ ਨੇ, ਮੇਰਾ ਕੰਟੈਕਟ ਨਹੀਂ ਹੋਣਾ ਤੁਹਾਡੇ ਨਾਲ। ਅਸੀਂ 15-20 ਦਿਨ ਦੀ ਬਜਾਏ ਕਾਫੀ ਦਿਨ ਵੇਟ ਕੀਤਾ, ਫਿਰ ਕੁਛ ਉਹਦੇ ਦੋਸਤਾਂ ਮਿੱਤਰਾਂ ਦਾ ਕੰਟੈਕਟ ਲੈ ਕੇ, ਨੰਬਰ ਲੈ ਕੇ ਤੇ ਗੱਲਬਾਤ ਕੀਤੀ, ਫਿਰ ਸਾਨੂੰ ਪਤਾ ਲੱਗਾ ਉਹਦੇ ਦੋਸਤਾਂ ਨੇ ਦੱਸਿਆ ਕਿ ਇਹਦੀ ਡੈਥ ਹੋ ਚੁੱਕੀ ਹੈ।
ਇਹਦੇ ਨਾਲ ਹੋਰ ਵੀ ਅੰਮ੍ਰਿਤਸਰ ਦੇ ਨੌਜਵਾਨ ਹੀ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਹੈਗੇ?
ਗੁਰਦਾਸਪੁਰ ਦੇ ਸੀਗੇ ਜੀ।
ਉਹਨਾਂ ਦੇ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਡੈਥ ਦੱਸਿਆ ਕਿ ਕਦੋਂ ਡੈਥ ਹੋਈ ਸੀ?
ਉਹਨਾਂ ਵੱਲੋਂ ਦੱਸਿਆ ਗਿਆ ਡੈਥ 12 ਮਾਰਚ ਨੂੰ ਡੈਥ ਹੋ ਗਈ ਜੀ।
12 ਮਾਰਚ ਨੂੰ ਹੋਇਆ। ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ 9 ਤਰੀਕ ਨੂੰ ਲੱਗਾ, ਐਤਵਾਰ ਸੰਡੇ ਨੂੰ।
2 ਮਹੀਨੇ ਬਾਅਦ ਪਤਾ ਲੱਗਾ।
ਹਾਂਜੀ ਹਾਂਜੀ ਹਾਂਜੀ।
2 ਮਹੀਨੇ ਬਾਅਦ। ਘਰ ਦੇ ਹਾਲਾਤ ਕਿੱਦਾਂ, ਘਰ ਦੇ ਵਿੱਚ ਹੋਰ ਕੌਣ ਕਮਾਉਣ ਵਾਲਾ?
ਘਰ ਦੇ ਵਿੱਚ ਮੇਰੇ ਕੋਲ ਮੇਰਾ ਭਰਾ ਤੇ ਮੇਰੀ ਭਾਬੀ ਆ ਤੇ ਮੇਰੇ ਪਿਤਾ ਜੀ ਹਨ, ਉਹ ਵਿਚਾਰੇ ਬਜ਼ੁਰਗ, ਉਹਨਾਂ ਕੋਲ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੈ, ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਹਾਂਜੀ।
ਤੇ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਬੱਚੇ ਨੂੰ, ਉਹਦੇ ਵਾਈਫ ਨੂੰ, ਉਹਦੇ ਪਰਿਵਾਰ ਬਾਰੇ ਕੁਝ ਸੋਚਿਆ ਜਾਵੇ, ਦੇਖਿਆ ਜਾਵੇ। ਸੈਂਟਰ ਸਰਕਾਰ ਨੂੰ ਵੀ ਉਮੀਦ ਹੈ, Punjab ਸਰਕਾਰ ਨੂੰ ਵੀ ਅਪੀਲ ਹੈ ਕਿ ਉਹਦੇ ਵਾਈਫ ਨੂੰ ਜਲਦ ਤੋਂ ਜਲਦ ਕੁਛ ਨਾ ਕੁਛ ਹੱਲ ਕੀਤਾ ਜਾਵੇ, ਬਚਾ ਕੇ ਜੋਬ ਦਿੱਤੀ ਜਾਵੇ ਤੇ ਜੋ ਕੋਈ ਵੀ ਉਹਦਾ ਉੱਧਰ ਦੀ ਆਰਮੀ 'ਚ
ਜਿੰਨਾ ਚਿਰ ਕੰਮ ਕੀਤਾ
ਜੋ ਵੀ ਉਹਦਾ ਕੰਮ ਕੀਤਾ, ਰਿਫੰਡ ਉਹਨੂੰ ਮਿਲਣਾ ਚਾਹੀਦਾ।
ਪਰ ਹੁਣ ਹਾਲਾਤ, ਡੈੱਡ ਬੋਡੀ ਕੀ ਕਹਿੰਦੇ ਆ?
ਡੈੱਡ ਬੋਡੀ ਅਸੀਂ ਤਾਂ ਕਹਿੰਦੇ ਜੇ ਅਗਰ ਹੈਗੀ ਹੈ ਤੁਹਾਨੂੰ ਦਿੱਤੀ ਜਾਵੇ, ਜਲਦ ਤੋਂ ਜਲਦ ਪ੍ਰਾਪਤ ਕੀਤੀ ਜਾਵੇ।
ਡੈੱਡ ਬੋਡੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਜੀ, ਕਰਦੇ।
ਤੇ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਹੁਣ ਤੱਕ? ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ?
ਨਹੀਂ ਜੀ, ਕੋਈ ਨਹੀਂ ਆਇਆ।
ਨਹੀਂ, ਕੋਈ ਨਹੀਂ ਪਹੁੰਚਿਆ।
ਨਹੀਂ ਜੀ, ਨਹੀਂ।
ਪਰ ਇਸੇ ਘਰ ਦੇ ਵਿੱਚ ਹਾਲਾਤ ਰਹਿ ਰਹੇ ਸੀ।
ਜੀ ਜੀ, ਇਹ ਘਰ ਹੈ ਜੀ।
ਸਰਕਾਰ ਕੋਲ ਮੰਗ ਕੀਤੀ ਜਾ ਰਹੀ ਆ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਇਹ ਨੌਜਵਾਨ ਵਿਦੇਸ਼ ਦਾ ਰੁਖ ਲੈਂਦਾ, ਯੂਕਰੇਨ ਦੇ ਵਿੱਚ ਜਾ ਕੇ ਉੱਥੇ ਪਹਿਲਾਂ ਟੂਰਿਸਟ ਵੀਜ਼ੇ ਤੇ ਜਾਂਦਾ ਤੇ ਫਿਰ ਉੱਥੇ ਜਾ ਕੇ ਉੱਥੋਂ ਦੀ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਜਿਹੜੇ ਨੌਜਵਾਨ ਨੇ ਉਹ ਭਰਤੀ ਹੋ ਸਕਦੇ ਨੇ। ਫਿਰ ਇਸ ਨੌਜਵਾਨ ਦੇ ਵੱਲੋਂ ਹੀ ਆਪਣੀ ਜਿਹੜੀ ਉੱਥੇ ਡਿਊਟੀ ਨਿਭਾਈ ਗਈ, ਪਰ ਪਤਾ ਲੱਗਦਾ ਕਿ ਇਹ ਨੌਜਵਾਨ ਦੀ ਡੈਥ ਹੋ ਗਈ ਹੈ, ਕਿਉਂਕਿ ਉਹਦੇ ਜਿਹੜੇ ਸਾਥੀ ਸਨ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ। ਪਰ ਹੁਣ ਜਿਹੜਾ ਘਰ ਦੇ ਵਿੱਚ ਇੱਕ ਮਾਤਮ ਛਾਇਆ, ਪਰ ਸਰਕਾਰ ਪਰਿਵਾਰ ਮੈਂਬਰਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਬਣਦਾ ਮੁਆਵਜ਼ਾ ਇਹ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਪਰਿਵਾਰਕ ਮੈਂਬਰ ਹੋਰ ਵੀ ਹੈਗੇ ਨੇ। ਭਾਜੀ, ਕਿੱਦਾਂ ਦੇਖ ਰਹੇ ਹੋ, ਕੀ ਹਾਲਾਤ?
ਨਹੀਂ, ਮੈਂ ਪਰਿਵਾਰ
Punjab ਦੇ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਘਰ ਦੀ ਗਰੀਬੀ ਦੂਰ ਕਰਨ, ਕਿਉਂਕਿ Punjab 'ਚ ਕੰਮ ਨਹੀਂ ਹੈਗਾ। ਪਰ ਇਹ ਹਾਲਾਤ,
ਨੌਲੇਜ ਨਹੀਂ ਮੈਨੂੰ ਇਸ ਬਾਰੇ।
ਇਹ ਘਰ ਦੇ ਹਾਲਾਤ ਨੇ। ਜਿਸ ਕੇ ਅੰਦਰ ਕੀਰਤਨ ਚੱਲ ਰਿਹਾ ਤੇ ਘਰ ਦੇ ਵਿੱਚ ਇੱਕ ਸਾਦਾ ਮਾਤਮ ਛਾਇਆ ਤੇ ਮਾਤਾ ਪਿਤਾ ਦੇ ਵੱਲੋਂ। ਭਾਜੀ, ਇਹੀ ਘਰ ਹੈ ਫਿਰ ਜੱਦੀ ਇੱਥੋਂ ਤੇ ਤੁਸੀਂ ਰਹਿ ਰਹੇ ਹੋ?
ਹਾਂਜੀ ਹਾਂਜੀ, ਘਰ ਹੀ। ਹਾਂਜੀ, ਜੱਦੀ ਰਹਿੰਦੇ। ਹਾਂਜੀ।
ਇਹ ਘਰ ਦੇ ਹਾਲਾਤ ਨੇ ਤੇ ਲੋਕ ਇੱਥੇ ਪਹੁੰਚ ਰਹੇ ਨੇ, ਪਰ ਜਿਹਦੇ ਵਿੱਚ ਹੁਣ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਘਰ ਦੇ ਵਿੱਚ ਜੋ ਪੂਰਾ ਘਰ ਹੀ ਇਸ ਨੌਜਵਾਨ ਦੇ ਖਰਚੇ ਤੋਂ ਬਚਾ ਰਿਹਾ, ਮਾਤਾ ਪਿਤਾ ਬਜ਼ੁਰਗ ਹੈਗੇ ਨੇ, ਪਤਨੀ ਆ, ਦੋ ਬੱਚੇ ਛੋਟੇ ਛੋਟੇ, ਤੇ ਸਰਕਾਰ ਕੋਲ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਬਣਦੀ ਸਹਾਇਤਾ ਇਸ ਪਰਿਵਾਰ ਨੂੰ ਦਿੱਤੀ ਜਾਵੇ। ਕੈਮਰਾਮੈਨ ਮਨੋਜ ਦੇ ਨਾਮ Manjinder Singh, living India news, Amritsar.